ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਥੀਓ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿੰਨੇ ਜਿੰਨੇ ਪੇਜ ਨੂੰ ਸਬਸਕ੍ਰਾਈਬਰ ਨਹੀਂ ਕੀਤਾ, ਉਹ ਜਲਦੀ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲੈ, ਜੋ ਕਿ ਵੀਡੀਓ ਮਤਲਬ ਬਾਹਰ ਦੇ ਟੂਰਿਸਟ ਵਾਸਤੇ ਬਹੁਤ ਹੀ ਵਧੀਆ, ਜੋ ਕਿ ਟੂਰਿਸਟ ਆਉਂਦਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ, ਲੇਕਿਨ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿਹੜੇ ਰਸਤੇ ਥਾਣੀ ਅਸੀਂ ਜਾਈਏ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਜੋ ਕਿ ਉਹਨਾਂ ਨੂੰ ਬਹੁਤ ਹੀ ਮੁਸ਼ਕਲ ਆਉਂਦੀ ਹੈ। ਲੇਕਿਨ ਅਸੀਂ ਅੱਜ ਉਹਨਾਂ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ, ਜੋ ਕਿ ਬੱਸ ਸਟੈਂਡ ਆ ਕੇ ਤੁਸੀਂ ਅੱਗੋਂ ਕਿਹੜਾ ਰ- ਰਸਤਾ ਪਕੜਨਾ ਹੈ ਤੇ ਕਿੱਥੇ ਦੀ ਕਿੱਥੇ ਜਾਣਾ ਹੈ। ਅਸੀਂ ਇਹ ਵੀਡੀਓ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਚਲੋ ਚੱਲਦੇ ਹਾਂ ਜੀ ਇਸ ਵੀਡੀਓ ਦੇ ਵਿੱਚ। ਜੀ ਸਾਥੀਓ, ਅਸੀਂ ਪਹੁੰਚ ਚੁੱਕੇ ਹਾਂ ਥੱਲੇ, ਜੋ ਕਿ ਅਸੀਂ ਪਹਿਲਾਂ ਤੁਹਾਨੂੰ ਵੱਡੇ ਵਿਊ ਨਾਲ ਬੱਸ ਸਟੈਂਡ ਦਿਖਾਇਆ ਸੀ ਕਿ ਜੋ ਕਿ ਸ਼ਰਧਾਲੂ ਆਉਂਦਾ ਹੈ, ਲੇਕਿਨ ਉਹਨਾਂ ਨੂੰ ਪਤਾ ਨਹੀਂ ਲੱਗਦਾ ਦਰਬਾਰ ਸਾਹਿਬ ਕਿਵੇਂ ਜਾਣਾ। ਜੇਕਰ ਕੋਈ ਸੰਗਤ ਦਰਬਾਰ ਸਾਹਿਬ ਪਹੁੰਚ ਜਾਂਦੀ ਹੈ, ਉਹਨਾਂ ਵਾਸਤੇ ਅਸੀਂ ਆਸਾਨ ਰਸਤਾ ਦੱਸਾਂਗੇ। ਜੇ ਕਿਸੇ ਨੇ ਦਰਬਾਰ ਸਾਹਿਬ ਜਾਣਾ ਹੋਵੇ, ਸਭ ਤੋਂ ਵਧੀਆ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ, ਇੱਥੇ ਬੱਸਾਂ ਘੱਟ ਤੇ ਟੈਂਪੂ ਜ਼ਿਆਦਾ ਮਿਲਦੇ ਨੇ। ਤੇ ਜੇ ਕਿਸੇ ਕੋਲੋਂ ਮਤਲਬ ਜੇ ਕੋਈ ਤਾਂ ਕੋਈ ਮੇਰੇ ਵਰਗਾ ਹੈ, ਉਹ ਤਾਂ ਪੈਦਲ ਵੀ ਜਾ ਸਕਦਾ ਹੈ, ਤੇ ਜੇ ਕੋਈ ਮਤਲਬ ਬਹੁਤ ਹੀ ਬਜ਼ੁਰਗ ਹੈ ਜਾਂ ਕਿਸੇ ਕੋਲ ਪੈਦਲ ਨਹੀਂ ਤੁਰਿਆ ਜਾਂਦਾ, ਤੇ ਉਹ ਟੈਂਪੂ ਦਾ ਸਹਾਰਾ ਲੈ ਸਕਦਾ। ਅੰਮ੍ਰਿਤਸਰ ਤੋਂ ਅੱਜ ਤੁਹਾਨੂੰ ਅਸੀਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਕਿ ਕਿਸੇ ਨੇ ਜਾਣਾ ਹੋਵੇ ਤਾਂ ਦਰਬਾਰ ਸਾਹਿਬ ਕਿਸ ਤਰ੍ਹਾਂ ਜਾ ਸਕੇ। ਪਹਿਲਾਂ ਤਾਂ ਅਸੀਂ ਬਾਹਰ ਦਾ ਰਸਤਾ ਤੁਹਾਨੂੰ ਦਿਖਾਵਾਂਗੇ, ਕਿਹੜੀ ਕਿਹੜੀ ਲੋਕੇਸ਼ਨ ਹੁੰਦੀ ਹੈ। ਲੇਕਿਨ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪਹਿਲਾਂ ਇੱਥੇ ਟੈਂਪੂ ਬਹੁਤ ਹੀ ਜ਼ਿਆਦਾ ਹੁੰਦੇ ਨੇ। ਜੇ ਕਿਸੇ ਨੇ ਜਾਣਾ ਹੋਵੇ ਤਾਂ ਟੈਂਪੂ ਦੀ ਸਹਾਇਤਾ ਲੈ ਲੈ ਸਕਦਾ ਹੈ। ਇਹ ਜੋ ਮੇਰੇ ਪਿੱਛੇ ਤੁਸੀਂ ਬਿਲਡਿੰਗਾਂ ਦੇਖ ਸਕਦੇ ਹੋ ਕਿ ਇੱਕ ਵਾਰੀ ਜ਼ਰੂਰ ਜਾ ਧਿਆਨ ਨਾਲ ਵੇਖ ਲਵੋ, ਇਹੀ ਇਹੀ ਰਸਤਾ ਹੈ। ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਤਰ੍ਹਾਂ ਦਿਖਾਇਆ ਜਾਏਗਾ ਕਿਹੜੇ ਕਿਹੜੇ ਤੁਸੀਂ ਰਸਤੇ ਥਾਣੀ ਜਾਣਾ ਹੈ। ਇਹ ਪਿੱਛੇ ਮੇਰਾ ਬੱਸ ਸਟੈਂਡ ਹੈ ਤੇ ਇੱਧਰੋਂ ਮੈਂ ਪੈਦਲ ਹੀ ਚੱਲ ਕੇ ਦਰਬਾਰ ਸਾਹਿਬ ਜਾਣਾ ਹੈ ਤੇ ਇੱਧਰ ਬੱਸ ਸਟੈਂਡ ਹੈ ਤੇ ਇਹ ਆਟੋ ਹੀ ਆਟੋ ਨੇ। ਇੱਧਰ ਦੇਖ ਸਕਦੇ ਹੋ, ਆਟੋ ਹੀ ਆਟੋ। ਸਾਹਮਣੇ ਹੁਣ ਤੁਹਾਨੂੰ ਅਸੀਂ ਰਸਤਾ ਦਿਖਾਵਾਂਗੇ, ਜੇ ਕਿਸੇ ਨੂੰ ਨਾ ਡਿਟੇਲ ਪਤਾ ਲੱਗੇ ਤਾਂ ਸਾਹਮਣੇ ਜੋ ਕਿ ਪੀਵੀਆਰ ਸਿਨੇਮਾ ਹੈ, ਅਸੀਂ ਉੱਥੋਂ ਹੀ ਪੈਦਲ ਚੱਲਦੇ ਜਾਵਾਂਗੇ ਤੇ ਇਹ ਪੀਵੀਆਰ ਸਿਨੇਮਾ ਹੈ ਤੇ ਅੱਗੇ ਤੁਹਾਨੂੰ ਤੁਸੀਂ ਇਸੇ ਹੀ ਸੜਕ ਥਾਣੀ ਜਾਣਾ ਹੈ ਤੇ ਇਹ ਸੜਕ ਤੋਂ ਅਸੀਂ ਤੁਰੇ ਜਾ ਰਹੇ ਹਾਂ ਜੀ। ਹਾਂਜੀ ਸਾਥੀਓ, ਜਿਹੜਾ ਅਸੀਂ ਤੁਹਾਨੂੰ ਸਿਨੇਮਾ ਦਿਖਾ ਰਹੇ ਹਾਂ, ਇਹ ਉਹੀ ਸਿਨੇਮਾ ਹੈ, ਪੀਵੀਆਰ ਸਿਨੇਮਾ। ਜੇ ਕਿਸੇ ਨੇ ਪਿਕਚਰ ਦੇਖਣੀ ਹੋਵੇ ਜਾਂ ਕੁਝ ਹੋਰ ਦੇਖਣਾ ਹੋਵੇ, ਇੱਥੇ ਆ ਕੇ ਬਹੁਤ ਹੀ ਵਧੀਆ ਸਿਨੇਮਾ ਹੈ। ਇੱਥੇ ਆ ਕੇ ਆਪਣੀ ਪਿਕਚਰ ਵੀ ਦੇਖ ਸਕਦਾ। ਜੇ ਕੋਈ ਬਾਹਰੋਂ ਆਉਂਦਾ, ਹਰ ਕਿਸੇ ਨੂੰ ਘੁੰਮਣ ਦਾ ਸ਼ੌਂਕ ਹੁੰਦਾ, ਟੂਰਿਸਟ ਇਹੀ ਆ ਕੇ ਕਹਿੰਦੇ ਕਿ ਅਸੀਂ ਜਾ ਕੇ ਉੱਥੇ ਘੁੰਮਣਾ ਵੀ ਹੈ, ਸਾਰਾ ਕੁਝ ਕਰਨਾ ਹੈ, ਬਹੁਤ ਇੰਜੋਏ ਕਰਨਾ ਹੈ। ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਹਨ, ਲੇਕਿਨ ਇੰਜੋਏ ਕਰਨਾ ਹੁੰਦੇ ਹਨ। ਨਾਲ ਹੀ ਮਤਲਬ ਰਸਤਾ ਦਿਖਾਵਾਂਗੇ, ਇਹੀ ਰਸਤਾ ਹੈ ਜੋ ਕਿ ਤੁਸੀਂ ਦਰਬਾਰ ਸਾਹਿਬ ਜਾ ਸਕਦੇ ਹੋ। ਇਹ ਪੰਪ ਆਉਂਦਾ ਹੈ ਤੇ ਭਾਈ ਕੱਬਾ ਸਿੰਘ, ਗੁਰਦੀਪ ਸਿੰਘ ਪੱਥਰਾਂ ਵਾਲੇ ਵੱਜਦੇ ਹਨ। ਇਹੀ ਰਸਤੇ ਦੇ ਵਿੱਚ ਤੁਹਾਨੂੰ ਹਰ ਇੱਕ ਦੁਕਾਨ ਜਾਂ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ, ਕਿਹੜੇ ਰਸਤਾ ਕੀ ਆਉਂਦਾ ਵਿੱਚ ਰਾਵਾਂ ਦੇ ਵਿੱਚ, ਤੁਹਾਨੂੰ ਜੋ ਕਿ ਮੁਸ਼ਕਲ ਨਾ ਹੋ ਸਕੇ। ਚੱਲਦੇ ਹਾਂ ਜੀ ਅਗਲੇ ਰਸਤੇ ਤੇ।
ਜੀ ਸਾਥੀਓ, ਅਸੀਂ ਇਸ ਚੌਂਕ ਦੇ ਵਿੱਚ ਆ ਚੁੱਕੇ ਹਾਂ, ਜੋ ਕਿ ਅਸੀਂ ਚੌਂਕ ਤੋਂ ਤੁਹਾਨੂੰ ਅੱਗੇ ਵੀ ਲੈ ਕੇ ਜਾਵਾਂਗੇ, ਲੇਕਿਨ ਅਸੀਂ ਉਹ ਸਾਹਮਣੇ ਜੋ ਕਿ ਰਸਤਾ ਦਿਖ ਰਿਹਾ, ਅਸੀਂ ਉਸ ਰਸਤੇ ਨੂੰ ਜਾਣਾ ਹੈ, ਜੋ ਕਿ ਇੱਥੋਂ ਬੱਸ ਸਟੈਂਡ ਤੋਂ ਮਤਲਬ ਦਰਬਾਰ ਸਾਹਿਬ ਬਹੁਤ ਹੀ ਆਸਾਨੀ ਨਾਲ ਮੇਰੇ ਵਰਗਾ ਕੋਈ ਨੌਜਵਾਨ ਹੁੰਦਾ ਪੈਦਲ ਜਾ ਕੇ ਜਾਣਾ ਚਾਹੁੰਦਾ ਹੈ। ਹਰ ਕਿਸੇ ਨੂੰ ਹੁੰਦਾ ਕਿ ਅਸੀਂ ਘੁੰਮਦੇ ਫਿਰਦੇ ਜਾਈਏ, ਅਸੀਂ ਪੈਦਲ ਚੱਲਦੇ ਹਾਂ, ਰਾਹ ਕੀ ਕੀ ਆਉਂਦਾ ਅਸੀਂ ਸਾਰਾ ਕੁਝ ਦੇਖਾਂਗੇ। ਤੇ ਤੁਸੀਂ ਪੈਦਲ ਹੀ ਜਾਓ ਜੇ ਕਿ ਤੁਸੀਂ ਘੁੰਮਣ ਆਉਂਦੇ ਹੋ। ਮਤਲਬ ਮੇਰੇ ਤੇ ਇਹੀ ਗੱਲ ਹੈ। ਹਾਂ, ਸਿਰਫ ਇੱਕ ਚੀਜ਼ ਹੈ, ਜਿੰਨਾ ਕੋਈ ਬਜ਼ੁਰਗ ਹੁੰਦਾ ਹੈ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ, ਤੁਹਾਨੂੰ ਇੱਥੋਂ ਟੈਂਪੂ ਲੈ ਲੈਣਾ ਚਾਹੀਦਾ। ਟੈਂਪੂ ਵਾਲੇ ਨੂੰ ਬੋਲ ਦੇਣਾ ਕਿ ਅਸੀਂ ਘੁੰਮਣ ਜਾਣਾ ਹੈ, ਕਿ ਮਤਲਬ ਸਾਨੂੰ ਘੁਮਾਇਆ ਵੀ ਜਾਵੇ, ਉਹ ਤੁਹਾਨੂੰ ਆਪੇ ਹੀ ਘੁਮਾ ਦੇਣਗੇ। ਤੇ ਜਿੰਨਾ ਵੀਰਾਂ ਨੇ ਪੈਦਲ ਜਾਣਾ ਹੈ, ਅਸੀਂ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਹਾਂ, ਜੋ ਕਿ ਮਤਲਬ ਜਿਹਨੇ ਜਿਹਨੇ ਚੀਜ਼ ਘੁੰਮਣੀ ਹੋਵੇ ਜਾਂ ਕੋਈ ਬਾਹਰੋਂ ਟੂਰਿਸਟ ਆਉਂਦਾ ਹੋਵੇ, ਉਹਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੜੇ ਰਸਤੇ ਤੋਂ ਕਿੱਧਰ ਦੀ ਜਾਈਏ। ਲੇਕਿਨ ਕੁਝ ਲੋਕ ਇੱਦਾਂ ਦੇ ਹੁੰਦੇ ਨੇ, ਪਤਾ ਨਹੀਂ ਕਿੱਧਰ ਦੀ ਘੁਮਾ ਕੇ ਕਿੱਧਰ ਨੂੰ ਲੈ ਜਾਂਦੇ ਨੇ, ਉਹਨਾਂ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ। ਤੇ ਅਸੀਂ ਉਹਨਾਂ ਬਾਰੇ ਵੀਡੀਓ ਬਣਾਈ ਹੈ ਤੇ ਉਹ ਵੀਡੀਓ ਜ਼ਰੂਰ ਧਿਆਨ ਨਾਲ ਦੇਖਣਾ। ਸੀ ਉਹ ਸਾਹਮਣੇ ਜੋ ਕਿ ਤੁਸੀਂ ਗਲੀ ਦੇਖ ਰਹੇ ਹੋ, ਜਿੱਧਰ ਨੂੰ ਮੈਂ ਉਂਗਲ ਜਾ ਰਹੀ ਹੈ, ਅਸੀਂ ਉਸ ਰਸਤੇ ਨੂੰ ਜਾਣਾ ਹੈ। ਤੇ ਚਲੋ ਜੀ, ਚੱਲਦੇ ਹਾਂ ਉਸ ਰਸਤੇ ਨੂੰ। ਜੇ ਸਾਥੀਓ, ਇਸ ਚੌਂਕ ਬਾਰੇ ਕਿਸੇ ਨੂੰ ਨਾ ਪਤਾ ਲੱਗੇ ਤੇ ਕੋਈ ਵੀ ਆ ਕੇ ਇੱਥੇ ਕਹਿ ਸਕਦਾ ਅਸੀਂ ਮਾਨ ਸਿੰਘ ਗੇਟ ਜਾਣਾ ਹੈ। ਇੱਧਰ ਅਸੀਂ ਪਹਿਲਾਂ ਤੇ ਤੁਹਾਨੂੰ ਬੱਸ ਸਟੈਂਡ ਦਾ ਰਸਤਾ ਦਿਖਾਵਾਂਗੇ। ਉਹ ਜੋ ਮੇਰੇ ਪਿੱਛੇ ਹੈ, ਤੁਸੀਂ ਦੇਖ ਰਹੇ ਹੋ, ਉਹ ਬੱਸ ਸਟੈਂਡ ਦਾ ਰਸਤਾ ਹੈ। ਤੇ ਜਿਹੜਾ ਚੌਂਕ ਸੀ, ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ, ਇਹ ਉਹੀ ਚੌਂਕ ਹੈ ਜਿਸ ਰਸਤੇ ਤੋਂ ਮੈਂ ਆਇਆ ਵਾਂ। ਤੇ ਇਹ ਚੌਂਕ ਨੂੰ ਕਿਹਾ ਜਾਂਦਾ ਹੈ ਮਾਨ ਸਿੰਘ ਗੇਟ। ਤੇ ਇਹ ਮਾਨ ਸਿੰਘ ਗੇਟ ਤੋਂ ਮਤਲਬ ਤੁਸੀਂ ਜੋ ਪਿੱਛੇ ਮੇਰੇ ਰਸਤਾ ਦੇਖ ਰਹੇ ਹੋ, ਤੁਸੀਂ ਇੱਧਰ ਨੂੰ ਜਾਣਾ ਹੈ ਕਿ ਪੈਦਲ ਹੀ ਪੰਜਾਂ ਮਿੰਟਾਂ ਦੇ ਵਿੱਚ ਪਹੁੰਚ ਜਾਓਗੇ। ਤੇ ਮੈਂ ਪੈਦਲ ਹੀ ਤੁਹਾਡੇ ਨਾਲ ਅੱਜ ਵੀਡੀਓ ਬਣਾਵਾਂਗਾ ਕਿ ਤੁਹਾਨੂੰ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦੱਸ ਸਕਾਂ। ਚਲੋ ਭਾਈ ਜੀ, ਅਸੀਂ ਇੱਧਰ ਨੂੰ ਰਸਤੇ ਥਾਣੀ ਆ ਚੁੱਕੇ ਹਾਂ ਤੇ ਇਹ ਤੁਹਾਨੂੰ ਗਲੀਆਂ ਸਾਰਾ ਕੁਝ ਨਜ਼ਾਰਾ ਦਿਖੇਗਾ। ਹਾਂ, ਕਿਸੇ ਨੂੰ ਨਾ ਪਤਾ ਲੱਗੇ ਤੇ ਵੀਡੀਓ ਨੂੰ ਦੇਖਦੇ ਦੇਖਦੇ ਜ਼ਰੂਰ ਪਹੁੰਚ ਜਾਣਾ। ਸਭ ਤੋਂ ਪਹਿਲਾਂ ਆਏਗਾ ਜਗਤ ਜੋਤੀ ਮਾਡਲ ਹਾਈ ਸਕੂਲ। ਅੱਗੇ ਅਸੀਂ ਇੱਕ ਗਲੀ ਹੈ, ਅਸੀਂ ਉਸ ਦੇ ਅੰਦਰ ਐਂਟਰ ਕਰਨ ਵਾਲੇ ਹਾਂ। ਤੇ ਇਸ ਗਲੀ ਤੋਂ ਅਸੀਂ ਪੰਜ ਮਿੰਟ ਵੀ ਮੈਂ ਜ਼ਿਆਦਾ ਕਹਿ ਰਿਹਾ, ਕਿਉਂਕਿ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਹਾਂ ਕੀ ਕੀ ਰਸਤੇ ਦੇ ਵਿੱਚ ਆਏਗਾ, ਮੈਨੂੰ ਉਸ ਦੇ ਵਿੱਚ ਥੋੜਾ ਟਾਈਮ ਲੱਗੇਗਾ, ਕਿਉਂਕਿ ਮਤਲਬ ਤੁਸੀਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਮਤਲਬ ਗਲੀ ਗਲੀ ਦਾ ਪਤਾ ਲੱਗ ਸਕਦਾ ਸੀ, ਕਿਉਂਕਿ ਸੈਰ ਤੇ ਪਹੁੰਚੇ ਹੋਏ ਤੁਹਾਨੂੰ ਗਲੀਆਂ ਗਲੀਆਂ ਦੇ ਵਿੱਚ ਰਸਤੇ ਦਿਖਾਉਣ ਲਈ। ਅਸੀਂ ਇਹ ਸਾਰੀਆਂ ਚੀਜ਼ਾਂ ਵੇਖ ਸਕਦੇ ਹੋ ਤੁਸੀਂ, ਇਸ ਰਸਤੇ ਥਾਣੀ ਤੁਸੀਂ ਜਾਣਾ ਹੈ ਤੇ ਅੱਗੇ ਵੀ ਬਹੁਤ ਕੁਛ ਹੈ ਇਸ ਰਸਤੇ ਥਾਣੀ, ਜੋ ਕਿ ਤੁਹਾਨੂੰ ਹਾਂ ਸਭ ਤੋਂ ਵਧੀਆ ਡਿਟੇਲ। ਲੋਕੀ ਖਾਣ ਪੀਣ ਦੇ ਅੰਮ੍ਰਿਤਸਰ ਵਿੱਚ ਆ ਕੇ ਬਹੁਤ ਹੀ ਸ਼ੌਕੀਨ ਹੁੰਦੇ ਨੇ ਤੇ ਅਸੀਂ ਤੁਹਾਨੂੰ ਅੱਜ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਦਿਖਾਵਾਂਗੇ। ਇਸ ਦਰਬਾਰ ਸਾਹਿਬ ਰਸਤੇ ਦੇ ਥਾਣੀ ਵਿੱਚ ਕਿਹੜੀਆਂ ਕਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਆਉਂਦੀਆਂ ਨੇ ਤੇ ਵਧੀਆ ਵਧੀਆ ਚੀਜ਼ਾਂ ਬਹੁਤ ਹੀ ਟੇਸਟੀ ਟੇਸਟੀ ਹੁੰਦੀਆਂ ਨੇ। ਇੱਥੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ, ਦਰਬਾਰ ਸਾਹਿਬ ਦੇ ਪਾਸ ਬਹੁਤ ਹੀ ਚੀਜ਼ਾਂ ਮਤਲਬ ਜਿਵੇਂ ਜਲੇਬੀ, ਕੁਲਚਾ, ਬਹੁਤ ਕੁਝ ਹੁੰਦਾ ਹੈ। ਅਸੀਂ ਚਲੋ ਚੱਲਦੇ ਹਾਂ ਜੀ, ਜੋ ਜੋ ਚੀਜ਼ਾਂ ਹਾਂ ਵਧੀਆ ਵਧੀਆ ਚੀਜ਼ਾਂ ਆਉਣਗੀਆਂ ਉਹ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇਹੀ ਉਹ ਰਸਤਾ ਜਿਹੜੇ ਰਸਤੇ ਥਾਣੀ ਤੁਸੀਂ ਜਾਣਾ ਹੈ, ਪੂਰਾ ਚੰਗੀ ਤਰ੍ਹਾਂ ਰਸਤਾ ਦੇਖ ਲਓ। ਜੇਪੀ ਗੱਡਾ ਹਾਊਸ ਆਏਗਾ, ਇਹ ਕਰਨ ਗੈਸਟ ਹਾਊਸ ਆਏਗਾ, ਮੱਕੜ ਸੰਜ ਆਏਗਾ।
ਹਾਂ, ਕੁਛ ਰਸਤੇ ਖਰਾਬ ਵੀ ਨੇ, ਮਤਲਬ ਅਸੀਂ ਦੇਖ ਸਕਦੇ ਗੰਦਗੀ ਆ ਇਸ ਰਸਤਿਆਂ ਤੇ। ਹਾਂ, ਸਭ ਤੋਂ ਵਧੀਆ ਚੀਜ਼ ਜੇ ਕਿਸੇ ਨੇ ਬੈਗ ਬਣਾਉਣਾ ਹੋਵੇ, ਉਹ ਜਿਹੜੀ ਚੀਜ਼ ਹੈ ਨਾ ਗੰਗਾ ਰਾਮ ਦੁਕਾਨ ਤਾਂ ਬਹੁਤ ਛੋਟੀ ਹੈ ਲੇਕਿਨ ਮਸ਼ਹੂਰ ਬਹੁਤ ਹੈ। ਬਹੁਤ ਹੀ ਪੁਰਾਣੀ ਦੁਕਾਨ ਹੈ
Purchase your tracks today.
ਤੇ ਇੱਥੋਂ ਖਰੀਦਦਾਰੀ ਵੀ ਬਹੁਤ ਵਧੀਆ ਕਰ ਸਕਦੇ ਹੋ। ਅੱਗੇ ਥੋੜ੍ਹੀ ਹੀ ਦੂਰ ਤੇ ਮਤਲਬ ਦਰਬਾਰ ਸਾਹਿਬ ਰਹਿ ਚੁੱਕਿਆ ਹੈ ਤੇ ਅਸੀਂ ਤੁਹਾਨੂੰ ਅੱਗੇ ਮਤਲਬ ਹੋਰ ਵਧੀਆ ਵਿਊ ਦਿਖੇਗਾ, ਜੋ ਕਿ ਦਰਬਾਰ ਸਾਹਿਬ ਤੁਸੀਂ ਤੇ ਮਤਲਬ ਇਸ ਰਸਤੇ ਤੁਹਾਨੂੰ ਪਤਾ ਨਹੀਂ ਆਏ ਕਿ ਨਹੀਂ ਆਏ, ਜਿਹੜੇ ਤੇ ਆ ਚੁੱਕੇ ਨੇ ਬਹੁਤ ਵਧੀਆ। ਹਾਂ, ਜਿਹੜੇ ਨਹੀਂ ਆਏ ਉਹਨਾਂ ਲਈ ਬਹੁਤ ਹੀ ਵਧੀਆ ਵੀਡੀਓ ਹੈ, ਵੀਡੀਓ ਜ਼ਰੂਰ ਦੇਖਣਾ। ਇੱਥੇ ਛਾਵੇਂ ਰੁਕਣ ਦੀ ਜਗ੍ਹਾ, ਕੋਈ ਵੀਰ ਆ ਕੇ ਛਾਵੇਂ ਦੇਖ ਸਕਦੇ ਹੋ ਆਪਣਾ ਕਾਰੋਬਾਰ ਕਰ ਰਿਹਾ। ਉਹਨਾਂ ਆਪਣੀ ਇੱਥੇ ਮੰਜਾ ਲਾ ਕੇ ਕਾਰੋਬਾਰ ਕੀਤਾ ਆਪਣਾ। ਹਾਂ, ਇਹਨਾਂ ਕੋਲ ਯਾਰ ਸਮਾਨ ਜ਼ਰੂਰ ਖਰੀਦਿਆ ਕਰੋ ਜੋ ਕਿ ਮਤਲਬ ਇਹਨਾਂ ਦਾ ਢਿੱਡ ਭਰ ਸਕੇ। ਆਪਾਂ ਪਤਾ ਨਹੀਂ ਕਿਉਂਕਿ ਵੱਡੀਆਂ ਵੱਡੀਆਂ ਦੁਕਾਨਾਂ ਤੇ ਜਾਂਦੇ ਹਾਂ, ਕੀ ਗੱਲ ਹੈ ਕੀ ਨਹੀਂ, ਇਹ ਵਿਚਾਰੇ ਆਪਣੀ ਮਿਹਨਤ ਕਰ ਲਈ ਮਤਲਬ। ਹਾਂ, ਜ਼ਰੂਰ ਲੋਕ ਕਈ ਸੋਚਦੇ ਨੇ ਇਹਨਾਂ ਕੋਲ ਸਮਾਨ ਨਹੀਂ ਠੀਕ ਹੁੰਦਾ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ, ਲੇਕਿਨ ਮੈਂ ਇਹਦੇ ਇੱਕੋ ਚੀਜ਼ ਕਹਿੰਦਾ ਕਿ ਇਹਨਾਂ ਕੋਲ ਸਮਾਨ ਜ਼ਰੂਰ ਖਰੀਦਿਆ ਕਰੋ, ਥੋੜ੍ਹਾ ਖਰੀਦ ਲਿਆ ਕਰੋ ਲੇਕਿਨ ਖਰੀਦਿਆ ਜ਼ਰੂਰ ਕਰੋ। ਇਹਨਾਂ ਵਿਚਾਰਿਆਂ ਦਾ ਥੋੜ੍ਹਾ ਸਮਾਨ ਹੁੰਦਾ ਹੈ, ਸਸਤੀਆਂ ਚੀਜ਼ਾਂ ਹੁੰਦੀਆਂ ਨੇ, ਖਰੀਦਿਆ ਜ਼ਰੂਰ ਕਰੋ। ਤੇ ਥੋੜ੍ਹੀ ਹੀ ਦੂਰ ਤੇ ਦਰਬਾਰ ਸਾਹਿਬ ਰਹਿ ਚੁੱਕਿਆ ਹੈ, ਜੋ ਕਿ ਉਹ ਤੁਸੀਂ ਸਾਹਮਣੇ ਰੈੱਡ ਬਿਲਡਿੰਗ ਤੁਹਾਡੇ ਸਾਹਮਣੇ ਹੀ ਆ ਚੁੱਕੀ ਹੈ। ਤੇ ਵੀਡੀਓ 'ਚ ਵੀ ਸਿਰਫ ਹੱਦ ਤੋਂ ਹੱਦ ਚਾਰ ਜਾਂ ਪੰਜ ਮਿੰਟ ਲੱਗੇ ਹੋਣਗੇ ਤੇ ਜੋ ਕਿ ਅਸੀਂ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ। ਇਸੇ ਰਸਤਿਆਂ ਥਾਣੀ ਤੁਹਾਨੂੰ ਆਟੋ ਨੇ ਹੀ ਇਸ ਰਸਤੇ ਥਾਣੀ ਹੀ ਖੜੇਗਾ। ਇਹ ਮੈਂ ਤੇ ਇਹੀ ਕਹਿਣਾ ਕਿ ਦੇਖ ਸਕਦੇ ਹੋ ਜੋ ਕਿ ਸੰਗਤ ਵੀ ਪੈਦਲ ਹੀ ਜਾਂਦੀ ਹੈ, ਇਸ ਤੋਂ ਮਤਲਬ ਵਧੀਆ ਹੁੰਦਾ ਹੈ। ਇਹ ਚੀਜ਼ਾਂ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਨੇ। ਰਸਤਾ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਹੀ। ਜੀ ਅਜੇ ਹੋਮ ਸਟੇ, ਜੇ ਕਿਸੇ ਨੇ ਸਟੇ ਕਰਨਾ ਹੋਏਗੀ ਅਜੇ ਹੋਮ ਸਟੇ ਇੱਧਰ ਰਸਤਿਆਂ ਦੇ ਵਿੱਚ ਆਉਂਦਾ ਹੈ।
Purchase your tracks today.
ਇੱਧਰ ਨਾ ਦੁਕਾਨਾਂ ਵੀ ਬਹੁਤ ਸੋਹਣੀਆਂ ਨੇ, ਜੇ ਕਿਸੇ ਨੇ ਕੱਪੜਾ ਕੁਪੜਾ ਖਰੀਦਣਾ ਹੋਵੇ ਉਹ ਵੀ ਆਪਣਾ ਖਰੀਦ ਸਕਦਾ ਹੈ। ਇਹ ਸਾਰੀ ਹੀ ਮਤਲਬ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਦੱਸਾਂਗੇ, ਮਤਲਬ ਕਿਹੜਾ ਰਸਤਾ ਦੇਖ ਸਕਦੇ ਹੋ ਟੈਂਪੋ ਜਾ ਰਹੇ ਨੇ, ਲੇਕਿਨ ਜ਼ਿਆਦਾ ਲੋਕੀ ਨਾ ਇੱਥੋਂ ਮਤਲਬ ਪੈਦਲ ਹੀ ਚੱਲਦੀ ਬਿਲਕੁਲ ਜੀ। ਇਹ ਸਿੱਧੀ ਹੀ ਗਲੀ ਜਾਂਦੀ ਹੈ, ਜੋ ਕਿ ਅਸੀਂ ਤੁਹਾਨੂੰ ਰਸਤਾ ਦਿਖਾਇਆ ਵੀਡੀਓ ਦੇ ਵਿੱਚ। ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਵੀਡੀਓ ਦੇਖੋ। ਮੈਂ ਤੇ ਇਹੀ ਕਹਿਣਾ ਚਾਹੂੰਗਾ, ਮਤਲਬ ਇਹ ਰਸਤਾ ਜਦੋਂ ਬੱਸ ਸਟੈਂਡ ਤੋਂ ਆਉਣਾ ਸਿੱਧਾ ਹੀ ਰਸਤਾ ਹੈ ਤੇ ਇਹ ਚੀਜ਼ਾਂ ਦੁਕਾਨਾਂ ਦੇਖ ਲਵੋ ਇੱਕ ਵਾਰੀ ਜ਼ਰੂਰ, ਤੇ ਜੋ ਕਿ ਤੁਹਾਨੂੰ ਰਸਤੇ ਦੀ ਸਮਝ ਲੱਗ ਸਕੇ। ਅੱਗੇ ਆਪਾਂ ਪਹੁੰਚਣ ਵਾਲੇ ਹਾਂ, ਸਿਰਫ ਇੱਕ ਕੁ ਮਿੰਟ ਰਹਿ ਗਿਆ ਹੈ ਹੈਰੀਟੇਜ ਸਟਰੀਟ ਤੇ। ਜੀ ਅਸੀਂ ਹੈਰੀਟੇਜ ਸਟਰੀਟ ਤੇ ਪਹੁੰਚੇ ਹਾਂ ਤੇ ਇੱਥੋਂ ਦੀਆਂ ਤੁਹਾਨੂੰ ਖੂਬਸੂਰਤ ਪਲੇਸ ਦਿਖਾ ਰਹੇ ਹਾਂ। ਇਹ ਹੈਰੀਟੇਜ ਸਟਰੀਟ ਦਾ ਜਗ੍ਹਾ ਹੈ, ਸਾਹਮਣੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਹੈ ਤੇ ਸਾਹਮਣੇ ਮੰਦਿਰ ਵੀ ਹੈ ਇੱਕ ਭਾਈ ਗੁਰਦਾਸ।
ਲਓ ਜੀ, ਅਸੀਂ ਹੈਰੀਟੇਜ ਸਟਰੀਟ ਤੇ ਪਹੁੰਚ ਚੁੱਕੇ ਹਾਂ। ਤੁਹਾਨੂੰ ਇੱਥੋਂ ਦਾ ਨਜ਼ਾਰਾ ਦਿਖਾ ਰਹੇ ਹਾਂ, ਜੋ ਕਿ ਟੂਰਿਸਟ ਵੀ ਆਉਂਦਾ ਹੈ, ਅੰਗਰੇਜ਼ ਲੋਕ ਆਉਂਦੇ ਨੇ। ਤੇ ਇਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਹੈ, ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੀ। ਇਹ ਜੋ ਕਿ ਟੂਰਿਸਟ ਆਇਆ ਹੈ ਬਾਹਰੋਂ ਘੁੰਮਣ ਵਾਸਤੇ। ਹਾਂ, ਸਾਹਮਣੇ ਜਿੰਨੇ ਕਿਸੇ ਨੇ ਸਰਾਂ ਦੇ ਵਿੱਚ ਰਹਿਣਾ ਹੋਵੇ, ਉਹ ਸਰਾਂ ਵੀ ਹੈ ਜੀ, ਦੇਖ ਸਕਦੇ ਹੋ। ਦੇਖੋ ਜੀ, ਟੂਰਿਸਟ ਮਤਲਬ ਘੁੰਮਣ ਫਿਰਨ ਲਈ ਆਉਂਦਾ ਹੈ, ਜੋ ਕਿ ਅਸੀਂ ਇੱਥੋਂ ਦਾ ਨਜ਼ਾਰਾ ਦੇਖ ਸਕੀਏ। ਤੁਹਾਨੂੰ ਨਜ਼ਾਰਾ ਦਿਖਾ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ। ਸਾਹਮਣੇ ਜੋ ਕਿ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਲਓ ਜੀ, ਅਸੀਂ ਸਾਹਮਣੇ ਪਹੁੰਚ ਚੁੱਕੇ ਹਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਤੁਹਾਨੂੰ ਦਿਖਾਈ ਦੇ ਰਿਹਾ। ਬਹੁਤ ਹੀ ਖੂਬਸੂਰਤੀ ਨਾਲ ਇਹ ਬਣਾਇਆ ਗਿਆ। ਹਾਂ, ਇੱਕ ਇੱਥੇ ਹੋਰ ਚੀਜ਼ ਹੈ, ਜਿਹਨੇ ਸਭ ਤੋਂ ਨਜ਼ਾਰਾ ਵਧੀਆ ਲੈਣਾ ਹੋਵੇ, ਉਹ ਰਾਤ ਨੂੰ ਵੀ ਆ ਕੇ, ਮਤਲਬ ਬਹੁਤ ਹੀ ਸੁੰਦਰ ਨਜ਼ਾਰਾ ਇੱਥੇ, ਮਤਲਬ ਸੰਗਤ ਤਾਂ ਜ਼ਰੂਰ ਇਸ ਤਰ੍ਹਾਂ ਹੀ ਰਹਿੰਦੀ ਹੈ, ਰਾਤ ਨੂੰ ਹੋਰ ਖੂਬਸੂਰਤ ਨਜ਼ਾਰਾ ਹੋ ਜਾਂਦਾ ਹੈ। ਹਾਂ, ਜਿਨ੍ਹਾਂ ਨੇ ਸ਼ਾਪਿੰਗ ਕਰਨੀ ਹੋਵੇ ਜਾਂ ਕੁਝ ਹੋਰ ਚੀਜ਼ਾਂ ਲੈਣੀਆਂ ਹੋਣ ਇੱਥੇ, ਉਹਨਾਂ ਵਾਸਤੇ ਵੀ ਬਹੁਤ ਵਧੀਆ, ਮਤਲਬ ਸੋਹਣੀਆਂ ਸੋਹਣੀਆਂ ਦੁਕਾਨਾਂ ਸਜਾਈਆਂ ਗਈਆਂ ਹਨ, ਸੋਹਣੀਆਂ ਸੋਹਣੀਆਂ ਜਗ੍ਹਾ ਬਣਾਈਆਂ ਗਈਆਂ ਹਨ ਬੈਠਣ ਵਾਸਤੇ, ਫੋਟੋ ਕਲਿੱਕ ਕਰਨੀ ਹੋਵੇ ਜਾਂ ਕੁਝ ਵੀ ਕਰਨਾ ਹੋਵੇ। ਤੇ ਇਹ ਉਹ ਰਸਤਾ ਹੈ, ਜਿੰਨੇ ਮਤਲਬ ਇਹਦੀ ਤੱਕ ਆਉਣਾ ਹੋਵੇ, ਇੱਧਰੋਂ ਇੱਕ ਗਲੀ ਜਾਂਦੀ ਹੈ, ਉਹ ਮਤਲਬ ਆਟੋ ਆਟੋਆਂ ਵਾਸਤੇ ਹੈ। ਲੇਕਿਨ ਅਸੀਂ ਤਾਂ ਮਤਲਬ ਵੀਡੀਓ ਬਣਾ ਰਹੇ ਹਾਂ, ਜਿੰਨਾ ਕਿਸੇ ਨੇ ਵੀਰ ਨੇ ਪੈਦਲ ਆਉਣਾ ਹੋਵੇ, ਅਸੀਂ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਹਾਂ। ਇਹ ਸਾਰਾ ਹੀ ਮਤਲਬ ਜਗ੍ਹਾ ਹੈ, ਇਹ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੈ ਜੀ। ਲੋ ਜੀ ਭਾਈ ਜੀ, ਆਪਾਂ ਨਾ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ। ਇੱਥੋਂ ਮਤਲਬ ਤੁਸੀਂ ਨ- ਖੂਬਸੂਰਤ ਨਜ਼ਾਰਾ ਦੇਖ ਸਕਦੇ ਹੋ। ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ। ਤੇ ਜੇ ਕਿਸੇ ਨੇ ਫੁਲਕਾਰੀ ਲੈਣੀ ਹੋਵੇ, ਉਹ ਵੀ ਲੈ ਸਕਦਾ ਹੈ। ਫੁਲਕਾਰੀ ਦੇ ਡਿਜ਼ਾਈਨ ਵੇਖੋ, ਕਿੰਨੇ ਸੋਹਣੇ ਸੋਹਣੇ ਫੁਲਕਾਰੀ ਦੇ ਡਿਜ਼ਾਈਨ ਨੇ। ਲੋਕੀ ਆ ਸੰਗਤ ਆ ਕੇ ਨਾ ਖਰੀਦਦਾਰੀ ਕਰਦੀ ਇੱਥੋਂ, ਮਤਲਬ ਬਹੁਤ ਵਧੀਆ ਲੱਗਦਾ ਸੰਗਤ ਨੂੰ ਇਹ ਕੁਛ ਵਧੀਆ ਜਗ੍ਹਾ ਤੇ ਘੁੰਮਣ ਫਿਰਨ ਲਈ ਆਏ ਹਾਂ। ਇਹ ਦੇਖੋ, ਬਾਬਾ ਜੀ ਨੇ ਆਪਣੇ ਇੱਥੇ ਬਾਬਾ ਦੀਪ ਸਿੰਘ ਜੀ ਦੇ ਜੋ ਕਿ ਕੈਲੰਡਰ ਵੇਚ ਰਹੇ ਨੇ। ਤੇ ਬਾਬਾ ਜੀ ਨੇ ਆਪਣੇ
ਆਓ ਜੀ ਲੈਮਨ ਸੋਡਾ, ਨਿੰਬੂ ਪਾਣੀ, ਸ਼ਿਕੰਜਵੀ। ਆਓ ਜੀ ਲੈਮਨ ਸੋਡਾ।
ਇਹ ਕਿ- ਬੱਚਿਆਂ ਵਾਸਤੇ ਦੇਖੋ ਜੀ ਕਿੰਨੀ ਵਧੀਆ ਚੀਜ਼ ਹੈ। ਇਹ ਦੇਖੋ ਡੌਗਸ। ਦੇਖੋ ਜੀ ਕਿੰਨੀ ਸੋਹਣੀ ਜਗ੍ਹਾ ਹੈ, ਮਤਲਬ ਕੋਈ ਵੀ ਆ ਕੇ ਕਿਸੇ ਤਰ੍ਹਾਂ ਦੀ ਵੀ ਇੱਥੇ ਚੀਜ਼ ਆ ਕੇ ਖਰੀਦ ਸਕਦਾ ਹੈ।
ਮਤਲਬ ਇੱਥੇ ਬਹੁਤ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਹਨ, ਟਿੱਕੀ, ਆਲੂ ਵਾਲਾ ਪਰੌਂਠਾ, ਬਰਗਰ, ਸਾਰਾ ਕੁਝ ਮਿਲ ਸਕਦਾ ਹੈ।
Purchase your tracks today.
ਜੇ ਕਿਸੇ ਨੇ ਦਰਬਾਰ ਸਾਹਿਬ ਦੇ ਲਾਗੇ ਸਟੇ ਵੀ ਕਰਨਾ ਹੋਵੇ ਨਾ, ਉਹ ਵੀ ਆ ਕੇ ਲਾਗੇ ਲਾਗੇ ਇੱਥੇ ਸਟੇ ਕਰ ਸਕਦਾ ਹੈ। ਉਹ ਅੱਗੇ ਸਾਹਮਣੇ ਤੁਸੀਂ ਨਾ ਮੇਰੇ ਦੇਖ ਰਹੇ ਇੱਕ ਬਿਲਡਿੰਗ ਹੈ ਸੋਹਣੀ ਜੀ, ਬਹੁਤ ਖੂਬਸੂਰਤ ਬਣਾਈ। ਉਹ ਜਲਿਆਂਵਾਲਾ ਬਾਗ ਜੋ ਕਿ ਕਿਤਾਬਾਂ ਦੇ ਵਿੱਚ ਇਤਿਹਾਸ ਹੈ, ਜੋ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੇ ਕਿੱਧਰ ਹੈ, ਕਿਹੜੀ ਗਲੀ ਜਾਣਾ ਹੈ। ਉਹ ਇੱਥੇ ਸਿੱਧਾ ਹੀ ਮਤਲਬ ਤੁਹਾਨੂੰ ਜਲਿਆਂਵਾਲਾ ਬਾਗ ਦਿਖ ਜਾਏਗਾ।
Purchase your tracks today.
ਅਸੀਂ ਉੱਥੇ ਜਾ ਕੇ ਆਪਣੀ ਅਗਲੀ ਵੀਡੀਓ ਸਟਾਰਟ ਕਰਦੇ ਹਾਂ ਜਲਿਆਂਵਾਲੇ ਬਾਗ ਤੋਂ। ਜੀ ਇਹ ਜਲਿਆਂਵਾਲਾ ਬਾਗ ਦਾ ਵੱਡੇ ਵਿਊ ਨਾਲ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਤੇ ਆਪਾਂ ਨਾ ਇੱਧਰ ਨੂੰ ਘੁੰਮ ਜਾਣਾ ਬਾਈ ਜੀ, ਜੋ ਕਿ ਇੱਧਰ ਨੂੰ ਤੁਹਾਨੂੰ ਆਸਾਨੀ ਨਾਲ ਪਤਾ ਲੱਗ ਸਕੇ। ਉਹ ਜੋ ਕਿ ਸਾਹਮਣੇ ਹੁਣ ਤੁਹਾਨੂੰ ਪਤਾ ਲੱਗ ਚੁੱਕਿਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਚੁੱਕਾ ਹੈ ਤੇ ਸੰਗਤ ਆ ਰਹੀ ਹੈ ਦਰਸ਼ਨ ਕਰਕੇ। ਨਾ ਕੱਪੜਿਆਂ ਦੇ ਜੇ ਕਿਸੇ ਨੇ ਲੇਡੀਜ਼ ਨੇ ਜਾਂ ਕਿਸੇ ਨੇ ਚੀਜ਼ ਖਰੀਦਣੀ ਹੋਵੇ ਤਾਂ ਬਹੁਤ ਹੀ ਵਧੀਆ ਸੋਹਣੀਆਂ ਚੀਜ਼ਾਂ ਨੇ।
Purchase your tracks today.
ਦੇਖੋ ਜੀ, ਫੁਲਕਾਰੀਆਂ, ਉਹਨਾਂ ਵਾਸਤੇ ਖਾਣ ਪੀਣ ਦੀਆਂ ਚੀਜ਼ਾਂ, ਹੋਰ ਮਤਲਬ ਪਤਾ ਨਹੀਂ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਜੋ ਕਿ ਮੈਂ ਵੀ ਬਹੁਤ ਇੰਟਰਸਟਿੰਗ ਹੋ ਰਿਹਾ ਹਾਂ। ਖਾਣ ਪੀਣ ਦੀਆਂ, ਹਾਂ, ਲੇਕਿਨ ਖਾਣ ਪੀਣ ਦੀਆਂ ਖਾਣ ਪੀਣ ਦੀਆਂ ਬਹੁਤ ਹੀ ਕੁਲਚੇ, ਕੁਲਫੀ, ਸਾਰਾ ਕੁਛ, ਬਹੁਤ ਕੁਛ ਹੈ ਇੱਥੇ, ਮਤਲਬ ਦੇਖਣ ਨੂੰ ਬਹੁਤ ਕੁਛ ਹੈ। ਤੇ ਮੈਂ ਸੰਗਤਾਂ ਨੂੰ ਇਹੀ ਕਹਾਂਗਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹੀਨੇ 'ਚ ਭਲਾ ਕੁਛ ਦਿਨ ਕੱਢੋ, ਪਰ ਦਰਸ਼ਨ ਕਰਨ ਲਈ ਜ਼ਰੂਰ ਆਓ।
Purchase your tracks today.
ਸੱਚੇ ਮਨ ਨਾਲ ਆਓਗੇ ਤੇ ਇੱਥੇ ਹਰ ਕਿਸੇ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਦੇਖੋ ਬਾਈ ਹੁਣੀ ਬੈਠ ਕੇ ਆਪਣੀ ਰੈਸਟ ਕਰਦੇ ਪਏ ਨੇ। ਦੇਖੋ ਜੀ ਕਿੰਨਾ ਸੋਹਣਾ ਇੱਥੇ ਬੈਠਣ ਨੂੰ। ਹਾਂ, ਕਿ ਜੇ ਕੋਈ ਥੱਕ ਜਾਂਦਾ ਇੰਨਾ ਪੈਦਲ ਚੱਲ ਕੇ ਵੀ, ਉਹਦੇ ਵਾਸਤੇ ਬੈਠਣ ਲਈ ਬਹੁਤ ਹੀ ਵਧੀਆ ਜਗ੍ਹਾ ਹੁੰਦੀ ਹੈ। ਕੋਈ ਆ ਕੇ ਇੱਥੋਂ ਦਾ ਮਾਹੌਲ ਦੇਖ ਸਕਦਾ ਹੈ। ਦੇਖੋ ਜੀ, ਦੁੱਧ ਵਾਲੇ, ਲੱਸੀ ਵਾਲੇ ਬਾਈ ਜੀ ਵਾਜਾ ਦੇ ਰਹੇ ਹਨ। ਉਧਰ ਦੁੱਧ ਹੈ, ਖੋਏ ਵਾਲੀ ਕੁਲਫੀ ਹੈ, ਸੋ ਔਰ ਸ਼ੇਕ, ਕੋਨਾ, ਸਾਰਾ ਕੁਝ ਇੱਥੇ ਮਤਲਬ ਤੁਹਾਡੇ ਲਈ ਮਿਲਦਾ ਹੈ। ਇੱਥੇ ਠੰਡਾ ਮਿੱਠਾ, ਜੋ ਕਿਸੇ ਨੂੰ ਮਤਲਬ ਥਕਾਵਟ ਹੋ ਜਾਂਦੀ ਹੈ ਜਾਂ ਕੁਝ ਵੀ, ਉਹ ਆ ਕੇ ਇੱਥੋਂ ਲੈ ਸਕਦਾ ਹੈ। ਆਪਾਂ ਨਾ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ। ਲਓ ਜੀ ਸਾਥੀਓ, ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਚੁੱਕੇ ਹਾਂ, ਜੋ ਕਿ ਤੁਹਾਨੂੰ ਰਸਤੇ ਦੀ ਇੱਕ ਇੱਕ ਡਿਟੇਲ ਦੱਸੀ ਹੈ, ਤੁਸੀਂ ਕਿੱਧਰ ਦੀ ਕਿੱਧਰ ਦੀ ਆਉਣਾ ਬੱਸ ਸਟੈਂਡ ਤੋਂ। ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਵੀਡੀਓ ਜ਼ਰੂਰ ਦੇਖ ਸਕਦਾ ਇੱਥੇ। ਹਾਂ, ਸਭ ਤੋਂ ਵਧੀਆ ਚੀਜ਼, ਗੋਰੇ ਬਹੁਤ ਹੁੰਦੇ ਨੇ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਸ਼ੌਂਕ ਹੁੰਦਾ ਹੈ ਕਿ ਅਸੀਂ ਗੋਰਿਆਂ ਦੇ ਨਾਲ ਫੋਟੋ ਖਿਚਵਾਈਏ। ਉਹ ਵੀ ਤੁਹਾਨੂੰ ਅਸੀਂ ਗੋਰਿਆਂ ਦੀ ਫੋਟੋ ਵੀਡੀਓ ਦੇ ਵਿੱਚ ਕੈਦ ਕਰਕੇ ਜ਼ਰੂਰ ਦਿਖਾਵਾਂਗੇ।
Purchase your tracks today.
ਇਹ ਰੇ ਉਹ ਗੋਰੇ, ਅਸੀਂ ਇਹਨਾਂ ਨਾਲ ਗੱਲ ਤਾਂ ਨਹੀਂ ਜ਼ਰੂਰ ਕਰਾਂਗੇ, ਕਿਸੇ ਲਈ ਪਤਾ ਨਹੀਂ ਹੁੰਦਾ ਇਹਨਾਂ ਕੀ ਬੋਲ ਪੈਣਾ ਕੀ ਨਹੀਂ, ਲੇਕਿਨ ਅਸੀਂ ਤੁਹਾਨੂੰ ਬਾਹਰ ਉਹ ਜੋ ਵੀ ਕੁਝ ਹੋਏਗਾ ਨਾ, ਉਹਦੇ ਜ਼ਰੂਰ ਦਰਸ਼ਨ ਕਰਾਵਾਂਗੇ। ਇਹ ਗੋਰੇ ਨੇ ਮਤਲਬ ਜੋ ਕਿ ਮਤਲਬ ਇੱਥੇ ਬਾਹਰੋਂ ਟੂਰਿਸਟ ਘੁੰਮਣ ਲਈ ਆਉਂਦਾ ਹੈ, ਦੇਖ ਸਕਦੇ ਹੋ।
Purchase your tracks today.
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਬਹੁਤ ਹੀ ਖੂਬਸੂਰਤੀ ਨਾਲ ਇਸ ਨੂੰ ਬਣਾਇਆ ਗਿਆ ਹੈ ਤੇ ਇੱਥੇ ਹਰ ਕਿਸੇ ਦੀ ਮੁਰਾਦ ਜ਼ਰੂਰ ਪੂਰੀ ਹੁੰਦੀ ਹੈ। ਲਓ ਜੀ ਸੰਗਤ ਜੀ, ਅਸੀਂ ਤੁਹਾਨੂੰ ਦਰਬਾਰ ਸਾਹਿਬ ਦਾ ਰਸਤਾ ਪੂਰਾ ਦਿਖਾਤਾ ਹੈ ਕਿ ਜੋ ਕਿ ਇਸ ਵੀਡੀਓ ਨੂੰ ਦੇਖ ਕੇ ਕੋਈ ਵੀ ਆ ਕੇ ਦਰਬਾਰ ਸਾਹਿਬ ਪਹੁੰਚ ਸਕਦਾ ਹੈ ਤੇ ਇਹ ਉਸ ਜੇ ਕਿਸੇ ਵੀਰ ਨੇ ਆਉਣਾ ਹੋਵੇ, ਉਸ ਵਾਸਤੇ ਬਹੁਤ ਹੀ ਵਧੀਆ ਵੀਡੀਓ ਹੈ ਤੇ ਇਹ ਵੀਡੀਓ ਜ਼ਰੂਰ ਪੂਰੀ ਦੇਖਣ ਤੇ ਮਿਲਦੇ ਹਨ ਨਵੇਂ ਬਲੌਗ 'ਚ।
Purchase your tracks today.
ਤੇ ਅਸੀਂ ਵੀ ਹੁਣ ਦਰਸ਼ਨ ਕਰਨ ਚੱਲੇ ਹਾਂ ਜੀ।